ਡ੍ਰੀਮ ਸਿਟੀ ਝਬਾਲ ਰੋਡ ਵਿਖੇ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਦੇ ਵਿੱਚ ਟੋਰਿਸ ਦੀ ਟੀਮ ਵਿਜੇਤਾ ਰਹੀ ਅਤੇ ਇਸ ਕ੍ਰਿਕਟ ਟੂਰਨਾਮੈਂਟ ਵਿੱਚ ਮੁੱਖ ਮਹਿਮਾਨ ਵਜੋਂ doctor Jaswinder Kaur Sohal, Human Right Association Punjab President Aarti Mahajan, Human Right Association District Vice President Pooja Sharma, Human Right Association.
ਖੇਡ ਰਹੇ ਨੇ ਔਰ ਇਹਨਾਂ 'ਚ ਇੱਕ ਉਤਸ਼ਾਹ ਹੈ, ਜੋ ਕਿ ਮੈਨੂੰ ਮੰਗ ਆ ਕਿ ਅਸੀਂ ਬੱਚਿਆਂ ਨੂੰ ਖੇ ਖੇਲਾਂ ਦੇ ਪ੍ਰਤੀ ਜਿਹੜੀ ਰੁਚੀ ਜਗਾਈਏ ਔਰ ਉਹਨਾਂ ਨੂੰ ਖੇਡਾਂ ਵੱਲ ਜੋੜੀਏ, ਕਿਉਂਕਿ ਜਿਵੇਂ ਅਸੀਂ ਦੇਖ ਰਹੇ ਹਾਂ ਲਗਾਤਾਰ ਪੰਜਾਬ ਦੇ ਵਿੱਚ ਨਸ਼ੇ ਦਾ ਬਹੁਤ ਵੱਡਾ ਰੁਝਾਨ ਚੱਲ ਰਿਹਾ। ਤੇ ਸੋ ਅਸੀਂ ਅਗਰ ਬੱਚਿਆਂ ਨੂੰ ਅੱਜ ਤੋਂ ਖੇਲਾਂ ਵੱਲ ਮੋਟੀਵੇਟ ਕਰਦੇ ਹਾਂ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਹੈ ਇੱਕ ਨਸ਼ੇ ਨਾਮ ਦੀ ਇੱਕ ਸਮਾਜਿਕ ਬੁਰਾਈ ਹੈ, ਅਸੀਂ ਉੱਤੇ ਕੰਟਰੋਲ ਕਰ ਸਕਦੇ ਹਾਂ, ਜੋ ਕਿ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਕਿ ਮੈਂ ਇਹਨਾਂ ਬੱਚਿਆਂ ਨੂੰ ਕਹਿਣਾ ਚਾਹਾਂਗੀ ਕਿ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਰੁਚੀ ਰੱਖਣ, ਕਿਉਂਕਿ ਇਹੀ ਸਾਡੇ ਕੱਲ੍ਹ ਦੇ ਯੁਵਰਾਜ, ਕੱਲ੍ਹ ਦੇ ਅਰਸ਼ਦੀਪ ਤੇ ਕੱਲ੍ਹ ਦੇ ਵਿਰਾਟ ਕੋਹਲੀ ਨੇ। ਸੋ ਇਹ ਬੱਚਿਆਂ ਦੇ ਅੰਦਰ ਬਹੁਤ ਪੋਟੈਂਸ਼ੀਅਲ ਹੈ। ਇੱਕ ਤਾਂ ਦੇਖੋ ਮੈਂਟਲੀ ਹੈਲਥ ਵੀ ਗਰੋ ਹੁੰਦੀ, ਉਸ ਦੇ ਨਾਲ ਨਾਲ ਫਿਜ਼ੀਕਲੀ ਵੀ ਐਕਟਿਵ ਰਹਿੰਦੇ ਆ। ਜਿਵੇਂ ਅੱਜ ਅਸੀਂ ਗੱਲ ਕਰ ਲਈਏ ਕਿ ਜੋ ਜ਼ਮਾਨਾ ਚੱਲ ਰਿਹਾ ਹੈ ਜੰਕ ਫੂਡ ਦਾ, ਬੱਚੇ ਮੋਸਟਲੀ ਜੰਕ ਫੂਡ ਖਾ ਕੇ ਤੇ ਉਹਨੇ ਦੇ ਵਿੱਚ ਹੀ ਬੈਠ ਜਾਂਦੇ ਨੇ, ਜਾਂ ਆਊਟਡੋਰ ਗੇਮਸ ਦਾ ਜੋ ਚਲਨ ਸੀ ਉਹ ਹੁਣ ਹੈਗਾ ਨਹੀਂ, ਜੋ ਕੁਝ ਹੈ ਇਨਡੋਰ 'ਚ ਹੀ ਰਹਿ ਗਿਆ। ਮੋਬਾਈਲਸ ਨੇ, ਗੈਜਟਸ ਨੇ, ਬੱਚੇ ਯੂਜ਼ ਕਰ ਰਹੇ ਆ, ਜਿਹਦਾ ਕਿ ਉਹਨਾਂ ਦੇ ਹੈਲਥ 'ਤੇ ਵੀ ਬਹੁਤ ਜਿਹੜਾ ਹੈ ਸਾਈਡ ਇਫੈਕਟ ਹੁੰਦਾ। ਤਾਂ ਸੋ ਬੱਚੇ ਅਗਰ ਖੇਡਾਂ ਵਿੱਚ ਵੀ ਅੱਗੇ ਆਉਣਗੇ, ਮੈਦਾਨ 'ਚ ਖੇਲਣਗੇ, ਇਹਨਾਂ ਦਾ ਇੱਕ ਵਰਕਆਊਟ ਹੋ ਰਿਹਾ ਹੈ, ਫਿਜ਼ੀਕਲੀ ਔਰ ਮੈਂਟਲੀ ਦੋਨੋਂ ਹੀ ਗਰੋਥ ਬਹੁਤ ਅੱਛੀ ਹੋਏਗੀ। ਸੋ ਪੇਰੈਂਟਸ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਨ ਕਿ ਆਪਦੇ ਬੱਚਿਆਂ ਨੂੰ ਖੇਡਾਂ ਨਾਲ ਜੋੜਨ, ਔਰ ਮੈਂ ਵਧਾਈ ਦੇਵਾਂਗੀ ਕੋਚ ਸਾਹਿਬ ਨੂੰ ਕਿ ਜੋ ਬੱਚੇ ਤਿਆਰ ਕਰ ਰਹੇ ਨੇ ਹੈ, ਔਰ ਆਉਣ ਵਾਲਾ ਇਹਨਾਂ ਦਾ ਭਵਿੱਖ ਬ੍ਰਾਈਟ ਹੋਵੇ। ਔਰ ਸਾਰਿਆਂ ਬੱਚਿਆਂ ਨੂੰ ਮੇਰੇ ਵੱਲੋਂ all the best and best wishes.
ਇੱਕ ਕੁਐਸਚਨ ਮੇਰਾ ਕਿ ਕੁਝ ਸਲਮ ਏਰੀਆ 'ਚ ਬੱਚੇ ਆਉਂਦੇ ਆ, ਲੇਕਿਨ ਉਹਨਾਂ 'ਚ ਬਹੁਤ ਜ਼ਿਆਦਾ ਟੈਲੈਂਟ ਹੁੰਦਾ। ਸਰਕਾਰ ਵੱਲੋਂ ਕੋਈ ਐਸੀ ਕੋਈ ਸਪੋਰਟ ਨਹੀਂ ਜਲਦੀ ਮਿਲਦੀ ਉਹਨਾਂ ਬੱਚਿਆਂ ਨੂੰ, ਉਹਨਾਂ ਦਾ ਜਿਹੜਾ ਟੈਲੈਂਟ ਵਾ ਉਹ ਵਿੱਚੇ ਰਹਿ ਜਾਂਦਾ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੇ ਤਾਂ ਮੈਂ ਸਰਕਾਰਾਂ ਨੂੰ ਕਹਿਣਾ ਚਾਹਾਂਗੀ, ਚਾਹੇ ਕੋਈ ਵੀ ਹਕੂਮਤ ਆਂਦੀ ਹੈ, ਜਦੋਂ ਇਹਨਾਂ ਨੇ ਸਰਕਾਰਾਂ ਬਣਾਉਣੀਆਂ ਹੁੰਦੀਆਂ, ਉਸ ਵਕਤ ਮੈਨੀਫੈਸਟੋ ਜਾਰੀ ਕੀਤੇ ਜਾਂਦੇ ਆ ਜਾਂ ਇਲੈਕਸ਼ਨ ਟਾਈਮ 'ਤੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ, ਖਾਸ ਕਰਕੇ ਖਿਡਾਰੀਆਂ ਨੂੰ ਲੈ ਕੇ, ਕਿ ਅਸੀਂ ਖਿਡਾਰੀਆਂ ਨੂੰ ਜੋ ਹੈ ਜੀ ਉਹਨਾਂ ਨੂੰ ਸਬਸਿਡੀ ਦੇਵਾਂਗੇ, ਸਕਾਲਰਸ਼ਿਪ ਦੇਵਾਂਗੇ, ਜੌਬਸ ਦੇਵਾਂਗੇ। ਪਰ ਬਾਅਦ 'ਚ ਇੱਦਾਂ ਹੁੰਦਾ ਕਿ ਨਾ ਤਾਂ ਜੌਬਸ ਮਿਲਦੀਆਂ ਹੈ, ਨਾ ਕੋਈ ਸਕਾਲਰਸ਼ਿਪ ਮਿਲਦੀ ਹੈ, ਨਾ ਹੀ ਉਹਨਾਂ ਨੂੰ ਅੱਗੇ ਵਧਣ ਦੇ ਲਈ ਜੋ ਉਹਨਾਂ ਨੂੰ ਚਾਹੀਦਾ ਕੋਈ ਡਾਈਟ ਐਂਡ ਕੁਝ ਵੀ, ਜੋ ਕਿ ਸਲਮ ਏਰੀਆ 'ਚੋਂ ਮੈਂ ਨਹੀਂ ਕਵਾਂਗੀ। ਅ, ਦੇਖੋ, ਹਰ ਕੋਈ ਨੀਡੀ ਹੁੰਦਾ। ਮੈਂ ਕਦੀ ਇਹ ਨਹੀਂ ਕਿਹਾ ਕਿ ਕੋਈ ਗਰੀਬ ਹੈ। ਕੋਈ ਗਰੀਬ ਨਹੀਂ ਹੈ, ਜ਼ਰੂਰਤਮੰਦ ਪਰਿਵਾਰ ਹੁੰਦੇ ਹੈ ਜਿੱਥੇ ਟੈਲੈਂਟ ਬਹੁਤ ਜ਼ਿਆਦਾ ਹੈ, ਲੇਕਿਨ ਉਸ ਦੇ ਲਈ ਸਪੋਰਟ ਚਾਹੀਦੀ ਹੁੰਦੀ ਹੈ। ਸਪੋਰਟ ਲਾਈਕ ਫਾਈਨੈਂਸ਼ੀਅਲੀ ਸਪੋਰਟ ਬਹੁਤ ਜ਼ਰੂਰੀ ਹੈ। ਬੱਚਿਆਂ ਦੀ ਸਿਹਤ ਦੇ ਲਈ ਡਾਈਟ ਪ੍ਰੋਪਰ ਚਾਹੀਦੀ ਹੈ, ਜਿਨ੍ਹਾਂ ਨੇ ਖੇਡਣਾ ਹੈ ਪੈਸਾ ਚਾਹੀਦਾ, ਇਹਨਾਂ ਨੇ ਬਾਹਰ ਜਾਣਾ ਹੈ ਜਾਂ ਟ੍ਰੇਨਿੰਗ ਲੈਣੀ ਹੈ, ਬਹੁਤ ਕੁਝ ਹੈ। ਤਾਂ ਸੋ ਸਰਕਾਰਾਂ ਨੂੰ ਉਪ- ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਸਰਕਾਰਾਂ ਦੀ ਇਹ ਸਟੇਟਮੈਂਟ ਹੁੰਦੀ ਹੈ ਕਿ ਅਸੀਂ ਯੁਵਾ ਵਰਗ ਨੂੰ ਖੇਡਾਂ ਵੱਲ ਜੋੜਨਾ ਚਾਹੁੰਦੇ ਹਾਂ, ਅਸੀਂ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ। ਸੋ ਨਸ਼ਾ ਮੁਕਤ ਤਾਂ ਹੀ ਹੋਏਗਾ ਜੇ ਸਾਡਾ ਯੁਵਾ ਜਾਂ ਸਾਡੇ ਬੱਚੇ ਜਿਹੜੇ ਖੇਡਾਂ ਵੱਲ ਰੁਚੀ ਰੱਖਣਗੇ। ਦੂਸਰੀ ਗੱਲ ਕਿ ਬਹੁਤ ਸਾਰੀਆਂ ਸੰਸਥਾਵਾਂ ਵੀ ਹੈਗੀਆਂ, ਤਾਂ ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗੀ, ਉਹ ਸੰਸਥਾਵਾਂ ਵੀ ਅੱਗੇ ਆਉਣ, ਜਿੱਥੇ ਜਿਹੜੇ ਨੀਡੀ ਬੱਚੇ ਹੈਗੇ ਆ ਉਹਨਾਂ ਦੀ ਹੈਲਪ ਕੀਤੀ ਜਾਵੇ, ਤਾਂ ਕਿ ਉਹਨਾਂ ਦਾ ਜਿਹੜਾ ਟੈਲੈਂਟ ਹੈ ਉਹਨੂੰ ਉਭਾਰਿਆ ਜਾਵੇ। ਜੀ।
ਮੈਡਮ, ਇੱਕ ਗੱਲ ਹੋਰ ਜਾਂਦੇ ਜਾਂਦੇ ਲੇਡੀਜ਼ ਵੱਲੋਂ ਕਿ ਲੇਡੀਜ਼ ਆਪਣੇ ਬੱਚਿਆਂ ਨੂੰ ਘਰਾਂ ਵਿੱਚ ਮੋਬਾਈਲ ਦੇ ਕੇ ਛੱਡ ਜਾਂਦੀ ਆ। ਹੁਣ ਮੈਂ ਦੇਖਿਆ ਕਿ ਜਿਹੜੇ ਅਕੈਡਮੀ 'ਚ ਬੱਚੇ ਆ ਰਹੇ ਆ, ਉਹ ਰਾਤ ਜਦੋਂ ਇੱਥੇ ਆਪਣੇ ਸਕੂਲ ਤੋਂ ਆਪਣੀ ਟੀਚਿੰਗ ਲੈ ਕੇ ਜਾਂਦੇ, ਉਹਦੇ ਬਾਅਦ ਸ਼ਾਮ ਨੂੰ ਇੱਥੇ ਟ੍ਰੇਨਿੰਗ ਕਰਦੇ ਆ। ਬਟ ਮੇਰਾ ਬੇਟਾ ਵੀ ਖੁਦ ਆ ਰਿਹਾ ਅਕੈਡਮੀ 'ਚ, ਮੋਬਾਈਲ ਨਹੀਂ ਚਲਾ ਰਿਹਾ ਹੁਣ ਇਸ ਟਾਈਮ ਤੇ।
ਐਗਜ਼ੈਕਟਲੀ ਜੀ, ਇਹ ਬੜੀ ਵੱਡੀ ਗੱਲ ਹੈ ਔਰ ਅੱਜ ਸਮਾਜ ਦੀ ਬੜੀ ਵੱਡੀ ਬੁਰਾਈ ਹੈ। ਜਿੱਥੇ ਮੋਬਾਈਲ ਨੇ ਸਾਨੂੰ ਸੁਵਿਧਾਵਾਂ ਦਿੱਤੀਆਂ, ਉੱਥੇ ਸਾਡੇ ਲਈ ਨੁਕਸਾਨ ਵੀ ਬਹੁਤ ਪੈਦਾ ਕੀਤੇ ਹੈ। ਸੋ ਮੈਂ ਇਹਨਾਂ ਬੱਚਿਆਂ ਨੂੰ ਵੀ ਕਹਿਣਾ ਚਾਹੂੰਗੀ, ਬੇਟਾ, ਮੋਬਾਈਲ ਚਲਾਓ, ਲੇਕਿਨ ਜਿੱਥੇ ਮੋਬਾਈਲ ਦਾ ਯੂਜ਼ ਕਰਨ ਦੀ ਜ਼ਰੂਰਤ ਹੈ। ਹੁਣ ਦੇਖੋ, ਛੋਟੀ ਛੋਟੀ ਉਮਰਾਂ ਦੇ ਵਿੱਚ ਸਪੈਕਸ ਲੱਗ ਜਾਂਦੇ ਆ। ਮੇਰੇ ਖਿਆਲ ਨਾਲ ਅੱਜ ਅਸੀਂ ਅੱਧੀ ਅੱਧੀ ਉਮਰਾਂ ਤੱਕਰ ਆ ਗਏ ਤੇ ਅ, ਸਾਡੀਆਂ ਨਿਗਾਹ ਜਿਹੜੀਆਂ ਉਹ ਬਿਲਕੁਲ ਠੀਕ ਠਾਕ ਹੈ, ਸਾਨੂੰ ਸਪੈਕਸ ਨਹੀਂ ਲੱਗੇ ਹੋਏ। ਅੱਜ ਜਦ ਮੈਂ ਛੋਟੇ ਬੱਚਿਆਂ ਨੂੰ ਦੇਖਦੀ ਤਾਂ ਉਹਦੇ ਵਿੱਚ ਮੈਨੂੰ ਕਾਰਨ ਨਜ਼ਰ ਆਉਂਦਾ। ਇੱਕ ਤਾਂ ਡਾਈਟ ਬੱਚੇ ਠੀਕ ਤਰੀਕੇ ਨਾਲ ਨਹੀਂ ਲੈ ਰਹੇ, ਪੀਜ਼ਾ ਬਰਗਰ ਦੇ ਉੱਤੇ ਬੱਚੇ ਹੋ ਗਏ ਨੇ। ਦੂਸਰਾ ਗੈਜਟਸ, ਆਲ ਟਾਈਮ ਮੋਬਾਈਲਸ ਹੈ ਨਾ, ਆਲ ਟਾਈਮ ਪਲੇ ਸਟੇਸ਼ਨ, ਇਹੀ ਕਰਦੇ ਨਾ ਆਪਾਂ। ਪਰ ਲੇਕਿਨ ਆਪਾਂ ਮੋਬਾਈਲਸ ਅਵੋਇਡ ਕਰਨੇ ਆ, ਜਦੋਂ ਜ਼ਰੂਰਤ ਹੈ ਸਿਰਫ ਉਹਨਾਂ ਕੁ ਯੂਜ਼ ਕਰੋ, ਅਦਰਵਾਈਜ਼ ਜ਼ਿਆਦਾ ਮੋਬਾਈਲ ਯੂਜ਼ ਕਰਨ ਦੀ ਜ਼ਰੂਰਤ ਨਹੀਂ ਹੈ, ਉਹਦਾ ਤੁਹਾਡੀ ਆਈਸ ਆਈਜ਼ ਦੇ ਉੱਤੇ ਇਫੈਕਟ ਪੈਂਦਾ ਹੈ। ਠੀਕ ਹੈ, ਬਾਕੀ ਪੇਰੈਂਟਸ ਨੂੰ ਕਹਿਣਾ ਚਾਹਾਂਗੀ, ਠੀਕ ਹੈ, ਅੱਜ ਦੋਨੋਂ ਪੇਰੈਂਟਸ ਜੋ ਹੈ ਅਰਨਿੰਗ ਨੇ, ਮਦਰ ਵੀ ਵਰਕਿੰਗ ਹੁੰਦੀ ਹੈ, ਮੋਸਟਲੀ ਫਾਦਰ ਵੀ ਵਰਕਿੰਗ ਹੈ, ਪਰ ਬੱਚਿਆਂ ਵੱਲ ਧਿਆਨ ਜ਼ਰੂਰ ਦਈਏ। ਜਿਹੜਾ ਵੀ ਟਾਈਮ ਸਾਡੇ ਕੋਲ ਸਪੇਅਰ ਬਚਦਾ, ਉਹਦੇ ਵਿੱਚ ਬੱਚਿਆਂ ਨੂੰ ਮੋਰਲ ਵੈਲਿਊਜ਼ ਦੱਸੀਆਂ ਜਾਣ, ਉਹਨਾਂ ਨੂੰ ਟਾਈਮ ਦਿੱਤਾ ਜਾਵੇ, ਉਹਨਾਂ ਨੂੰ ਸਮਾਜ ਬਾਰੇ ਦੱਸਿਆ ਜਾਵੇ। ਚੰਗਾ ਇਨਸਾਨ ਬਣਾਉਣ ਦੇ ਲਈ ਮਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਇਸ ਸਮਾਜ ਦੇ ਅੰਦਰ। ਸੋ ਸਾਰਿਆਂ ਨੂੰ ਅਪੀਲ ਹੈ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ ਤਾਂ ਕਿ ਇਹ ਸੁੰਦਰ ਸਮਾਜ ਬਣੇ।
Thank you ma'am.